ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੁਗ ਜੁਗ ਭਗਤਿ ਉਪਾਇਆ ਪੈਜ ਰੱਖਦਾ ਆਇਆ RAM ਰਾਜੇ ਹਰਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪੇਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲਹੇ ਛਡਾਇਆ एक ओ अंकार सद्गुरु प्रसाद शलोक महला पहला दुख सुख रोग भया जा सुखताम नहोई तू करता करुणा महि जा न नहोई बलहारी कुदरत वसया जाई लखे आ रहा ਜਾਤ ਮਹਜੋਤ ਜੋਤ ਮਹਜਾਤਾ ਕਲਕਲਾ ਭਰਪੂਰ ਰਹੀਆ ਤੂੰ ਸੱਚਾ ਸਾਹਿਬ ਸਿਵਤ ਸਵਾਲੇ ਓ ਜਿਨ ਕੀਤੀ ਸੋ ਪਾਰ ਪਇਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਸ ਕਰਨਾ ਸੋ ਕਰ ਰਹੀਆ ਸੋ ਦਰ ਰਾਗ ਆਸਾ ਮਹੱਲਾ ਪਹਿਲਾ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਦਰਤੀ ਰਾਖੀ ਹਾ ਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਤੇਰੀ ਨਾਦ ਅਨੇਕ ਅਸੰਖਾ ਕੀਤੇ ਤੇਰੇ ਵਾਵਣਹਾਰੇ ਕੀਤੇ ਤੇਰੇ ਰਾਗ ਪਰਿ ਸੋ ਕਹੀਅਹ ਕੀਤੇ ਤੇਰੇ ਗਾਵਣਹਾਰੇ ਗਾਵਣ ਤੁਧ ਨ ਪਵਨ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਵਾਰੀ * ವන ು್ನ ತ ಗು ತ ख ಣ ಿख್ಲෙখ තම ಭචಾರ ගාවನ ತද್ನോ ඉස්್සර බ්‍රহ्ಮදವ සോಹනතೇරී සදසවාರ ගವන තුද್ನ ඉಂදර ඉಂදරසන බැట్ठಿ දී वತೆ න්දරण ල්್ಲ ගಾವಣ ತද್ನ ಸෙද್ධ සමಧ್ධී அந்தඳර ගಾාවන ತु್ನോ සාಾධಭචಾರಿ. ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵਣ ਤੁਧਨੋ ਮੋਹਣੀਆ ਮਨ ਮੋਹਨ ਸੁਰਗ ਮਸਿ ਭਿਆਲੇ ਗਾਵਣ ਤੁਧਨੋ ਰਤਨ ਉਪਾਇ ਤੇਰੇ 86 ਤੀਰਥ ਨਾਲੇ ਗਾਵਨ ਤੁਧਨੋ ਯੋਧ ਮਹਾਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸਹੀ ਤੁਧਨੋ ਗਾਵਨ ਜੋ ਤੁਧ ਭਾਵਨ ਰੱਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੇ ਭਾਤੀ ਕਰ ਕਰ ਜਿੰਨ ਸੀ ਮਾਇਆ ਜਿੰਨ ਓ ਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆਈ ਜੋਤਿਸ ਭਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤ ਸਾਹੁ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੋਣਾ ਵੱਡਾ ਆਖੇ ਸਭ ਕੋਏ ਕੇਵਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕੀਤਾ ਕੀਤਾ ਕੇਵਡ ਚੀਰਾ ਰਹਾ ਸਭ ਸੁਰਤੀ ਮੇਲ ਸੁਰਤ ਕਮਾਈ ਸਭ ਕੀਮਤ ਮੇਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨ ਜਾਈ ਤੇਰੀ ਤਿਲ ਵਡਿਆਈ ਸਭ ਸਾਥ ਸਭ ਤਪ ਸਭ ਚੰਗਿਆਈਆ ਸਿੱਧਾ ਪੁਰਖਾ ਕੀਆ ਵਡਿਆਈਆ ਤੁਧ ਵੇਣਾ ਸਦੀ ਕਿਨੇ ਨਾ ਪਾਈਆ ਕਰਮ ਮਿਲੈ ਨਾ ਹਿਠਾ ਕਰਹਾਈਆ ਆਖਣ ਵਾਲਾ ਕਿਆ ਵਿਚਾਰਾ ਸਿਵਤੀ ਭਰੇ ਤੇਰੇ ਢੰਡਾਰਾ ਜਿਸ ਤੋਂ ਦੇਹ ਤਸੈ ਕਿਆ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾ ਜੀਵਾ ਵਿਸਰ ਮਰ ਜਾਓ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖ ਹੈ ਖਾਏ ਚੱਲੀ ਇਹ ਦੁਖ ਸੋਕ ਕਬਸਰ ਮੇਰੀ ਮਾਈ ਸਾਚਾ ਸਾਹਿਬ ਸਾਚਾ ਨਾਏ ਰਹਾਉ ਸਾਚੇ ਨਾਮ ਕੀ ਤਿਲ ਵਡਿਆਈ ਆਖ ਤੱਕ ਕੀਮਤ ਨਹੀਂ ਪਾਈ ਜੇ ਸਾ ਮਿਲ ਕਾ ਆਖਣ ਪਾਹੀ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੈ ਨਾ ਹੋਵੇ ਸੋਗ ਦਿਨ ਦਾ ਰਹੇ ਨਾ ਜੋ ਕੈ ਭੋਗ ਗੁਣੇ ਹੋ ਹੁਰ ਨਾਹੀ ਕੋਈ ਨਾ ਕੋ ਹੋ ਆ ਨਾ ਕੋ ਹੋਏ जेडे आव तेड तेरि दात दिन दिन कर की रात कमजात नानक बार सनात। राग गुजरी महला चौथा हर के जन सत पुरखा बिनो करो गुर पास हम किरे किरे सत कर दया नाम परगास मेरे मीत गुरुदेव मोको राम नाम परगास गुरुमत नाण सखा हरी रहरास हर जन वड काग वे जिन हर हर सरदा हर प्यास हर हर नाम मिले त्रिपता सह मिल संगत गुण परगास जिन हर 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 रस नाम न ना पाया ते पागहिन पास जो सद्गुर सरन संगत नही आई तृग जीवे तृग जीवास हर जन सदगुर सङ्गत पाय तेन मस्तक सत सङ्गत हर रस पाया मिर्जन नानक नाम बरगास राग गुजरी महला काहे रे मन चित् वहेउदम जा आहर हर जियो परया सैल पत्थर महजन्त्य रिचक आगे कर धरया मेरे माधो जी सतसं मिले सो तर्या गुरुप्रसाद परम पद पाया सूके काष्ट हरया रहा। जन पिता सोत बनिता कोई न किरया सिर सिर रिजक समाहे ठाकुर काहि मन पौ कर्या උඩයි උඩාවෙසෑ කුසාධසිපාසී බචරී ශරයා. තිෙන කබන කලාවැ කමනචු ගාවය මන මැහසිමරණ කරියා. සබනිධාන දස අශ්ටිසිධාන ठක්ගුර කරතාල තරයා. ජනනානක බල බල සාධ බල්ල ජයිය තිෙර අන්තන පාරාවරයා. රාග්‍ය අස්සා මහල්ලා ජෞතා. ਸੋ ਪਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪਰਖ ਨਿਰੰਜਨ ਹਰ ਪ੍ਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਧਿਆਵਹਿ ਸਭ ਧਿਆਵਹਿ ਤੁੰਦ ਜੀ ਹਰ ਸੱਚੇ ਸਿਰਜਣ ਹਾਰਾ ਸਭ ਜੀ ਤੁਮਾਰੇ ਜੀ ਤੂ ਜੀ ਆਕਾ ਦਾ ਤਾਰਾ ਹਰ ਧਿਆਵਹੁ ਸੰਤੋ ਜੀ ਸਭ ਦੁੱਖ ਵਿਸਾਰਣ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਜੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨੇ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਗਿਆਨ ਗੁਣ ਆਖ ਵਖਾਣਾ ਜੋ ਸੇਵਹ ਜੋ ਸੇਵਹ ਤੁਧ ਜੀ ਜਨ ਨਾਨਕ ਤਿਨ ਕੁਰਬਾਨਾ ਹਰਿ ਧਿਆਵਹਿ ਹਰਿ ਧਿਆਵਹਿ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਿਨ ਹਰ ਧਿਆਇਆ ਜੀ ਤਿਨ ਟੂਟੀ ਜਮ ਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਪਹੁ ਸਾ ਬਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਿਨ ਹਰਿ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੀ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹਿ ਹਰਿ ਪੂਜਾ ਜੀ ਤਬ ਤਾਂ ਪਹਿ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵ ਹੈ ਮੇਰੇ ਹਰਿ ਭਗਵੰਤਾ ਤੂੰ ਆਦ ਪੁਰਖ ਪਰਮ ਪਰ ਕਰਤਾ ਜੀ ਤੁਧ ਜੇ ਵੜਿ ਅਵਰਣਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਦੀ ਆਪਹਿ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰਹੀਂ ਸੋ ਹੋਈ ਤੁਦੀ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦੀ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਡਾ ਸਾਈ ਜੋ ਤਉ ਭਾਵੈ ਸੋਈ ਥੀਸੀ ਜੋ ਤੂ ਦੇਹ ਸੋਈ ਹਾਂ ਪਾਈ ਰਹਾ ਸਭ ਤੇਰੀ ਤੂੰ ਸਭ ਨੇ ਧਿਆਇਆ ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮਖਲਾ ਦਾ ਮਨਮੁਖ ਗਵਾਇਆ ਦੁਦਿ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਉਹ ਸਭ ਤੁਝ ਹੀ ਮਾਹੀ ਤੁਦ ਬਿਨ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿਜੋਗ ਬਲ ਵਿਛੜਿਆ ਸੰਜੋਗੀ ਮੇਲ ਜਿਸ ਨੂੰ ਤੂੰ ਜਾਣਾਈ ਸੋਈ ਜਨ ਜਾਣੈ ਹਰ ਗੁਣ ਸਤਹੀ ਆਖ ਵਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਅਵਰ ਨਾ ਕੋਈ ਤੂੰ ਕਰ ਕਰ ਵੇਖਹਿ ਜਾਣੈ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਇਤ ਸਰਵਰੜ ਪਈਲ ਨਿਵਾਸਾ ਪਾਣੀ ਪਾਵਕ ਤਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹ ਡੂਬੀ ਅਲੇ ਮਨ ਇਕ ਨ ਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਇਆ ਕਰਨਵੰਤ ਨਾਨਕ ਦਿਨ ਕੀ ਸਰਣਾ ਜਿਨ ਤੂੰ ਨਾਹੀ ਬਿਸਰਿਆ ਆਸਾ ਮਹੱਲਾ ਪੰਜਵਾ ਪਹੀ ਪ੍ਰਾਪਤ ਮਾਨੁਖ ਦੇ ਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਿਰੰਜਾਮ ਲਾਗ ਭਵਜਲ ਤਰਨ ਕਾ ਜਨਮ ਬ੍ਰਿਥਾ ਜਾਤ ਰੰਗ ਮਾਇਆ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ कहु नानक हम नीच करम्मा शरण परे की राखो सरमा एक ओंकार श्री वाहि गुरु जी की फतहे पातशाही दसवी चौपाई वंदरास सका गाटा सीसा श्री असेत जगद के ईसा पापन भ्रष्ट गगनते भई सब आन बदाई दई धन धन लोगन के राजा दुष्टन दाह गरीब निवाजा अकल पवन के सिर जन हारे दा जान महले हो उमारी कबे वाज बिनती चौपाई हमरी करो हाथ दए रक्षा पूरन होए चित की इच्छा तब चरणन मन रहे हमारा आप ना जान करो प्रतिपारा हमरी दुष्ट सब तुम काव हो आप हाथ दए मोहे बचाव हो ਸੋ ਕੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਭ ਬਰਨ ਕਉ ਆਦ ਸੰਘਰਿਆ ਪੂਰਨ ਹੋਏ ਹਮਾਰੀ ਆਸਾ ਤੌਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰ ਨਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਅਹ ਜੁਨ ਚੁਨ ਚਤਰ ਹਮਾਰੇ ਮਾਰੀਅਹ आब हाथ दे मुझे ऊपर या मरण काल का त्रास निवारया हो जो सदा हमारे पछा श्री हजु करे हो रक्षा राख ले हो मोहे राखण हारे साहिब संत सहाय प्यारी दीनबंध दुष्टन के हंता आत्म हो बुरे चतुर्दस कंता काल पाए ब्रह्मा बबतरा काल पाए शिवजू अवतरा ਹਾਲ ਪਾਏ ਕਰਨ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸੇਵਕੀ ਹੋ ਬੀਂਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨ ਉਪਜਾਇਓ ਆਦ ਅੰਤ ਇੱਕ ਹੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ සමසකාර්ථසිහිකෝ හමමාරී සකළ ප්‍රජාජන අාවසවාරී සව කන කෝසාගුණ සුකදීෝ සතරනකොහු පළමෝ බදකයෝ කටගටකේ අන්තරකීජානත පල බුරෙකී පීරිපශානත චීටීතේ කුංචරියස තුල්ල සපපර කිරිපාදෂ්ට කර ුල්ලා සන්තන දුखපායේතේ දුखහි සුකපායේ සාධනකේ සුخී ਇਕ ਇਕ ਕੀ ਪੀਰ ਪਛਾਨੈ ਘਟ ਘਟ ਕੇ ਪੱਡ ਪੱਡ ਕੀ ਨਾਨਕ ਜਬ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਆਪਾਰਾ ਜਬ ਆ ਕਰਖ ਕਰਤ ਹੋ ਕਬ ਹੋ ਤੁਮ ਮੈਂ ਮ੍ਰਿਤ ਦੇਹ ਧਰ ਸਭ ਹੋ ਜੀਤੇ ਬਦਨ ਸ੍ਰੇਸ਼ਟ ਸਭ ਤਾਰੈ ਆਪ ਆਪਣੀ ਬੋਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੀਦ ਭੀਦ ਆਰੇ ਆਲਮ ර කාරණිරය බෙන්ංකාරනිර ලම්බ ආද අනීලියනාාදය සම්බ තාකා මූඩුව චාර්ත පිහිත්තා ජාකූ පිහිවන පාවත බෙද්දා. තාකෝ කරපාහනය අනුමානත මහා මඩ කාශි පහිතනා ජානත. මහා දීභකෝ කැහැත සදාශේව නිරංකාරයකා ජයන තනැහැපේව. අපපු අපි බුදධහැජයත් තී බන්නත පෙන්න පෙන්න තුොහිෙතෙත්තිී. tumara lakha na jae pasara kahe bidh saja pratham sansara e kahe rup anup sarupa rang paho raav kahe bhupa andaj jairaj setaj kinne utpuj khan bahur rachdini kahung phul raja hawa baitha kahung simat piyo sankara ketha sigri shreshth dikhay achampa vad aad jugad sarup savam pav अवरत जा मेरी तुम करो सिख उबारा सिख संगरो दुष्ट जते उठवते उत्पाता सकल मलेष करो रण काता जे अस तुज तब सरणी परे तिनके दुष्ट दुख धवाय मारे पुरख जवन भग परे तिहारे तिनके तुम संकट सब टारे जो कल को एक बार ति आए है ताके काल निकट नह आए है ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨਿਹਰ ਹੋ ਤਾਂ ਕੀ ਤਾਵਦਨ ਕ ਮਹ ਹਰਿ ਹੋ ਰਿੱਧ ਸਿੱਧ ਘਰਬੋ ਸਭ ਹੋਈ ਦੁਸ਼ਟ ਸਹ ਸਵਾਸਕੇ ਨ ਕੋਈ ਏਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੀ ਉਵਾਰਾ ਜਿਨ ਨਰਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਅੜਗ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗਰੰਥ ਕਰਾ ਪੂਰਨ ਸੁਭਰਾਤਾ ਕਿਲ ਬਿਖ ਸਗਲ ਦੇਹ ਕੋ ਹਰਤਾ ਦੁਸ਼ਟ ਦੋਖੀ ਅਨਕੋ ਸ਼ਾਇ ਕਰਤਾ ਸ੍ਰੀ ਅਸਤੋ ਜਪੈ ਦਿਆਲਾ ਪੂਰਨ ਕਰਾ ਗਰੰਥ ਤਤਕਾਲਾ ਮਨ ਬਾਛਤ ਫਲ ਪਾਵੇ ਸੋਈ ਦੁਖ ਨਤ ਸਹਿ ਬਿਆਪਤ ਕੋਈ ਆੜਿਲ ਸੁਨੇ ਗੁੰਗ ਜੋ ਜਾਹੇ ਸੁਰਸ ਨਾ ਪਾਵਈ ਸੁਨੇ ਮੂੜ ਚਿਤ ਲਾਈ ਚਤੁਰਤਾ ਆਵਈ ਦੁਖ ਦਰਦ ਭਉ ਨਿਕਟ ਨਾ ਦਿਨ ਨਰ ਕੀ ਰਹੈ ਹੋ ਜੋ ਜਾ ਕੀ ਇਕ ਬਾਰ ਚਉ ਪਈ ਕੋ ਕਹੈ ਚਉ ਪਾਈ ਸੰਬਤ ਸਤਰਹ ਸਾਸ ਪੜਿ ਜਾਏ ਅਰਧ ਸਾਸ ਫੁਨ ਦੀਨ ਕਹਿ ਜਾਏ ਪਾਧਰਵ ਸੁਦੀ ਅਸ਼ਟਮੇਈਰਵ ਵਾਰਾ ਤੀਰ ਸਤਦਰਵ ਗ੍ਰੰਥ ਸੁਧਾਰਾ ਏਤ ਸ੍ਰੀ ਚਰਿਤ ਰੂਪਖਿਆਨੇ ਤੇ ਚਰਿਤਰੇ ਮੰਤਰੀ ਭੂਪ ਸਮਾਦੇ 405 ਚਰਿਤਰ ਸਮਾਪਤ ਮਸਤ ਸੁਭਮਸਤ ਆਫ ਜੋ ਦੋਹਰਾ ਦਾ ਜਾਣ ਕਰ ਦਾਸ ਪਰ ਗੀਜੈ ਕਿਰਪਾ ਅਪਾਰ ਆਪ ਹਾਥ ਤੈ ਰਾਖ ਮੋਹਿ ਮਨ ਕ੍ਰਮ ਬਚਨ ਵਿਚਾਰ ਚੌਪਾਈ ਮੈਂ ਨਾ ਕਰਨੈ ਸਹਿ ਪ੍ਰਤਮ ਮਨਾਉ ਕਿਸਨ ਬਿਸਨ ਕਭ ਹੋ ਨਹਿ ਧਿਆਉ ਕਾਨ ਸੁਨੇ ਪਹਿਚਾਨ ਨ ਦਿਨ ਸੋ ਲਿਵ ਲਾਗੀ ਮੋਰੀ ਪਗ ਇਨਸੋ ਮਹਾਕਾਲ ਰਖਵਾਰ ਹਮਾਰੋ ਮਹਾਨੋਹ ਮੈਂ ਗਿੰਕਰ ਥਾਰੋ ਆਪਣਾ ਜਾਣ ਕਰੋ ਰਖਵਾਰ ਬਾਹੇ ਕਹੇ ਕੀ ਲਾਜ ਵਿਚਾਰ ਆਪਣਾ ਜਾਣ ਮੁਝੇ ਪ੍ਰਤ ਪਰਿਆ ਜੁਨ ਜੁਨ ਛਤਰ ਹਮਾਰੇ ਮਰੀਆ ਦੇਗ ਤੇਗ ਜਗ ਮੈਂ ਤੋ ਚੱਲੈ ਰਾਖ ਆਪ ਮੋਹ ਔਰ ਨੰਦਲੈ ਤੁਮਮ ਕਰਹੁ ਸਦਾ ਪ੍ਰਤੀਪਾਰਾ ਤੁਮ ਸਾਹਿਬ ਮੈਂ ਦਾਸ ਤਿਹਾਰਾ ਜਾਨ ਆਪਣਾਮ ਜੀਨੇਵਾਜ ਆਪ ਕਰੋ ਹਮਰੇ ਸਭ ਕਾਜ ਤੁਮੋ ਸਭ ਰਾਜਨ ਕੇ ਰਾਜਾ ਆਪੇ ਆਵ ਗਰੀਬ 니ਵਾਜਾ ਤਾ ਜਾਣ ਕਰ ਕਿਰਪਾ ਕਰਹੁ ਮੋਹੇ ਹਰ ਪਰਮ ਆਨ ਦਵਾਰ ਤੋਹੀ ਆਪ ਨਾ ਜਾਣ ਕਰੋ ਪ੍ਰਤੀ ਪਾਰਾ ਤੁਮ ਸਾਹਿਬ ਮੈਂ ਕਿੰਕਰ ਥਾਰਾ ਤਾ ਜਾਣਦੇ ਹਾਥ ਬਾਰੋ ਹਮਰੇ ਸਭ ਬੈਰੀ ਅਨ ਸੰਘਾਰੋ ਪ੍ਰਥਮ ਅੰਤਰੋਂ ਭਗਵਤ ਕੋ ਧਿਆਨ ਨਾ ਮਹੋਰ ਕਰੋਂ ਕਵਿਤਾ ਵਿਦਨਾਨਾ ਕ੍ਰਿਸ਼ਨ ਜਥਾ ਮਤ ਚਿਤ੍ਰਿ ਉਚਾਰੋ ਜੋਕ ਹੋਏ ਕਮਲ ਹੋ ਸੁਧਾਰੋ ਕਬਿਓ ਬਾਚ ਦੋਹਰਾ ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਯੋ ਜਗਵਾਹੀ ਜੋਤੇ ਹਨ ਪ੍ਰਭ ਕੋਤੀ ਆਏ ਹੈ ਅੰਤ ਸੁਰਗ ਕੋ ਜਾਹੀ ਦੋਹਰਾ ਹਰ ਹਰ ਜਨ ਦੋਈ ਇਕ ਹੈ ਵਿਭ ਵਿਚਾਰ ਕਛ ਨਾਹੀ ਜਲ ਤੇ ਉਪਜ ਤਰੰਗ ਜਿਉ ਜਲ ਹੀ ਬਖੈ ਸਮਾਹੀ ਦੋਹਰਾ ਜਬ ਆਇਸ ਪ੍ਰਭ ਕੋ ਪਾਇਓ ਜਨਮ ਤਰਾ ਜਗ ਆਏ ਅਬ ਮੈਂ ਕਥਾ ਸੰਚੇਪਤੇ ਸਭ ਹੂੰ ਕਹਤ ਸੁਨਾਈ ਕਬ ਬਾਚ ਦੋਹਰਾ ਧਾਂ ਦੇ ਭੈ ਹੋ ਮਜੂਰ ਕਰ ਬਚਨ ਕਹਾ ਸਿਰ ਨਿਆਏ ਅੰਤ ਚਲੇ ਤਬ ਜਗਤ ਮੈਂ ਜਬ ਤੁਮ ਕਰ ਹੋ ਸਹਾਈ ਦੋਹਰਾ ਜੇ ਜੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ ਅੰਤ ਲਹੇਗੇ ਮੁਕਤ ਫਾਲ ਪਾਵਹਗੇ ਭਗਵੰਤ ਦੋਹਰਾ ਕਾਲਪੁਰਖ ਕੀ ਦੇਹ ਮੋ ਕੋਟਕ ਬਿਸਨ ਮਹੇਸ गोविंदर ब्रह्मा कीते रव ससक्रोर जलेश दोहरा राम कथा युग जोग अटाल सब कोई पाखत नेत स्वर्ग बास स्वर्ग बर करा सगरीपुरी समेत चौपाई जो ये कथा सुने अर गावे दुख पाप दहन इकट्ना आवे विष्णु भक्त कीये फल होई आद पे आद सवै सके न कोई ਸੰਬਤ 1755 ਹਾੜਵਦੀ ਪ੍ਰਥਮ ਸੁਖਦਾਵਨ ਤੇ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੂਲ ਭਰੀ ਲਹੋ ਲਿਹੁ ਸੁਧਾਰਾ ਦੋਹਰਾ ਨਿਹਤਰ ਤੁੰਗ ਕੇ ਚਰਨ ਤਾਰ ਸਦਰਵ ਤੀਰ ਤਰੰਗ ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪਰਸੰਗ ਦੋਹਰਾ ਸਾਦੇ ਅਸਾਧ ਜਾਨੋ ਨਹੀਂ ਬਾਦ ਸੁਬਾਦ ਵਿਵਾਦ grantha sakal puran kiyo bhagwat kripa prasad savaiya pae kahe jab te tumre dabde ko aankh tarhe nahi aane ho ram raheem puran quran anek kahe mat ek na mane ho simrat shastr ved sab bah ved kahe ham ek na jaane ho sri asipan kripa tumre kar main na kaheo sab tohe bakhane ho dohora ਸਗਲ ਦੁਆਰ ਕੋ ਸਾੜਕਾ ਗਾਇਓ ਤੁਹਾਰੋ ਦਵਾਰ ਮਾਹੇ ਰਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ RAMKALI MOHALLA 3 ਅਨੰਦ ਇੱਕ ਓੰਕਾਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਹਜ ਸੇਤੀ ਮਨ ਵੱਜੀ ਆਵਾ ਦਾਈਆ ਰਾਹ ਗਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈਆ ਸ਼ਬਦੋ ਤਾਂ ਗਾਵੋ ਹਰੀ ਕੇ ਰਾ ਮਨ ਜਿਨੀ ਵਸਾਇਆ ਕਾਹੇ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੇਕਾਰੋਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋਗਿਓ ਮਨੋ ਵਿਸਾਰੇ ਕਹੇ ਨਾਨਕ ਮਨ ਮੇਰੀ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਗਿਆਨ ਆਹੀ ਘਰ ਤੇਰਾ ਘਰਤਾ ਤੇਰਾ ਸਭ ਕਿਛ ਹੈ ਜਿਸ ਦੇਹੀ ਸੋ ਪਾਵਾਈ ਸਦਾ ਸੇਵਤ ਸਲਾਹਾ ਤੇਰੀ ਨਾਮ ਮੰਨ ਵਸਾਵੈ ਨਾਮ ਜਿਨ ਕੈ ਮਨ ਵਸੇ ਆਵਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੂ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ ਘਰ ਸਾਥ ਸੁਖ ਮਨ ਆਏ ਵਸਿਆ ਜਨੇਚਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟ ਹੋ ਜਿਸ ਦੀਆਂ ਇਹ ਵਡਿਆਈਆਂ ਐ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗ ਘਰ ਸੁਭਾਗ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆਂ ਪੰਚ ਦੂਤ ਦੁਦ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਦੁਦ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹੇ ਨਾਨਕ ਤਹਿ ਸੁਖ ਹੋਆ ਜਿਤ ਘਰ ਅਨਹਦ ਵਾਜੇ आनंद सुन हो वडभागी हो सकल मनोरथ पूरे पारब्रह्म प्रभु पाया उतरि सकल वसुरे दुख रोग संतापे उतरि सुनी सच्ची वाणी संत साजन पै सरसे पूरे गुरते जानी सुनते पुनीत कहती पवित सतगुरु रहया पर पूरे बिनवंत नानक गुरु चरण लागे वाजे अनहद तूरी मुंदावनी महला पंजवा ताल विच तिन वस्तु पयो सात संतोख विचारो अमृत नाम ठाकुर का पयो जिसका सब सदारो जिको खावे जिको पुंचाय तुसका हुई उधारो यह वस्तु तजी नहंदा ये नित नित रख उरतारो तमसन सार जरन लग तरिया सब नानक ब्रह्म बसारो ਸਾ ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਤੂ ਨਾਹੀ ਮੈਨੂ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮਿਹਰ ਅਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ ਤਰ ਮਨ થી ਵੈ ਹਰਿਆ ਪੌੜੀ ਜਥਾ ਤੂ ਸਮਰਥ ਜਥਾ ਕੋਈ ਨਾ ਹੈ ਉਥੈ ਤੇਰੀ ਰੱਖ ਅਗਨੀ ਉਦਰ ਮਾਹੇ ਸੁਣ ਕੈ ਜਮ ਕੈ ਦੂਤ ਨਾਏ ਤੇਰਾ ਛਡ ਜਾਹੇ ਭੌਤਨ ਵਿਖਮਸ ਗਾਹੋ ਗੁਰ ਸ਼ਬਦਿ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇਂ ਖਾਹੇ ਕਲ ਮਹਿ ਇਹੋ ਪੁੰਨ ਗੁਣ ਗੋਵਿੰਦ ਗਾਹੇ ਸਭ ਸੈਨੋ ਕਿਰਪਾਲ ਸਮਾਨੇ ਸਾਹੇ ਸਾਹੇ ਬਿਰਥਾ ਕੋਈ ਨਾ ਜਾਏ ਜੇ ਆਵੇ ਤੁਧਿਆਹੇ ਸਲੋਕ ਮਹੱਲਾ ਪੰਜਵਾ ਅੰਤਰ ਗੁਰੇ ਆਰਾਧਣਾ ਜਿਹਵਾ ਜਾਪ ਗੁਰਨਾਉ ਨੇਤਰੀ ਸਤਗੁਰੂ ਪੇਖਣਾ ਸਰਵਣੀ ਸੁਣਨਾ ਗੁਰਨਾਉ ਸਤਗੁਰ ਸੇਤੀ ਰਤਿਆ ਦਰਗਹ ਪਾਈਏ ਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੋਹਿ ਵਾਤ ਦੇ ਅਗਮ ਹੈ ਉੱਤਮ ਕਾਢੀ ਹੈ ਵਿਰਲੇ ਕੀ ਕੀ ਮਹੱਲਾ ਪੰਜਵਾ ਰੱਖੇ ਰਖਣਹਾਰ ਆਪੋ ਬਾਰਿਯਨ ਗੁਰ ਕੀ ਪੈਰੀ ਪਾਏ ਕਾਢ ਸਵਾਰਿਯਨ ਹੋਆ ਆਪ ਦਿਆਲ ਮਨਹੁ ਨ ਵਿਸਾਰਿਯਨ ਸਾਧ ਜਨ ਅਗੇ ਸੰਗ ਭਵ ਜਲ ਤਾਰਿਯਨ ਸਾਗਤ ਨਿੰਦਕ ਦੁਸ਼ਟ ਖਿਨਵਾਹਿ ਵਿਦਾਰਿਯਨ ਇਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੀ ਨਿਮਾਨਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ ਸ੍ਰੀ ਰਹਿਰਾਜ ਸਾਹਿਬ ਜੀ ਦੀ ਬਾਣੀ ਪੜੀ ਗਈ ਬਾਣੀ ਪੜਦੇ ਅਨੇਕ ਪੁੱਲਾਂ ਹੋਈਆਂ ਮੁਆਫ ਕਰਨੀਆਂ ਅੱਗੇ ਤੂੰ ਸੁੱਧ ਸਪਸ਼ਟ ਬਾਣੀ ਪੜਨ ਦਾ ਬਲ ਊਦਮ ਬਖਸ਼ਣਾ ਜਿੰਨਾ ਗੁਰਮੁਖ ਪਿਆਰਿਆਂ ਪਿਆਰੀਆਂ ਸੰਗਤਾਂ ਨੇ ਬਾਣੀ ਸੁਣੀ ਤਿੰਨਾ ਦੇ ਸਾਰੇ ਕਾਰਜ ਰਾਸ ਕਰਨੇ ਕਾਰੋਬਾਰਾ ਵਿੱਚ ਤਰੱਕੀ ਬਖਸ਼ਣੀ ਦੁੱਖਾਂ ਕਲੇਸ਼ਾਂ ਵਿਗੜਣਾ ਤੋਂ ਬਚਾ ਕਰਕੇ ਰੱਖਣਾ ਦੇਸਾਂ ਵਦੇਸਾਂ ਵਿੱਚ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਕਿਰਪਾ ਕਰਨੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਨਸ਼ਿਆਂ ਤੋਂ ਬਚਾਉਣਾ ਮਾੜੀ ਸੰਗਤ ਤੋਂ ਬਚਾਉਣਾ ਆਪ ਜੀ ਦਾ ਫਰਮਾਨ ਹੈ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖਤੇ ਜੋ ਬੋਲੇ ਇਹੀਂ ਉਹੀਂ ਸੱਚ ਹੋਵੇ ਐਸੀਆਂ ਰਹਿਮਤਾਂ ਕਰਨੀਆਂ ਘਰਾਂ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣੇ ਜੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰਮੁਖੋ ਬਾਣੀ ਸੁਣ ਕੇ ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ ਜੀ ਜੇ ਕਿਸੇ ਗੁਰਮਖ ਪਿਆਰੇ ਨੇ ਭਾਈ ਅਰਦਾਸ ਵੀ ਕਰਾਉਣੀ ਹੋਵੇ ਉਹ ਵੀ ਕਮੈਂਟ ਵਿੱਚ ਲਿਖ ਸਕਦਾ ਹੈ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰਮੁਖ ਅਰਦਾਸ ਬੇਨਤੀ ਹੁੰਦੀ ਹੈ ਮਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣਤਾਸ ਭਰੋਸਾ ਰੱਖੀਏ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ ਦੇ ਉੱਤੇ ਤੇ ਸਾਰੇ ਹੀ ਕਾਰਜ ਰਾਸ ਹੁੰਦੇ ਹਨ ਸਤਗੁਰੂ ਜੀ ਕਿਰਪਾ ਕਰਨ ਹੋਈਆਂ ਭੁੱਲਾਂ ਦੀ ਮਾਫ਼ੀ ਜੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ